ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਜਾਗ ਤਖਤ ਸਾਹਿਬ ਸੁਰਤਾਪੁਰ ਮੰਡ ਰੋਪੜ ਵਿਖੇ ਸਾਲਾਨਾ ਜਿਹੜੀ ਬਰਸ਼ੀ ਹੈ, ਉਹਦੇ ਸੰਬੰਧ ਦੇ ਵਿੱਚ 18, 19, 20 ਤਰੀਕ ਨੂੰ ਜਿਹੜੇ ਅਖੰਡ ਪਾਠ ਸਾਹਿਬ ਆਰੰਭ ਹੋ ਕੇ ਭੋਗ ਪੈਣੇ ਹਨ। ਸੋ 20 ਤਰੀਕ ਨੂੰ ਬਰਸ਼ੀ ਮਨਾਈ ਜਾਣੀ ਹੈ ਮਸਤ ਬਾਬਾ ਭਗਤ ਸਿੰਘ ਜੀਆਂ ਦੀ। ਸੋ ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਆ ਦੇਖੋ, ਜਿੱਦਾਂ ਹੀ ਡਿਉਢੀ ਤੋਂ ਆਪਾਂ ਅੰਦਰ ਵੱਲ ਵਧਦੇ ਹਾਂ ਤੇ ਸਫਾਈਆਂ ਜਿਹੜੀਆਂ ਉਹ ਚੱਲ ਰਹੀਆਂ ਨੇ ਤੇ ਡੈਕੋਰੇਸ਼ਨਸ ਜਿਹੜੀ ਆ ਉਹ ਵੀ ਕੀਤੀ ਜਾ ਰਹੀ ਹੈ। ਸੋ ਅੱਜ ਜੇ ਦੇਖਿਆ ਜਾਵੇ ਤਾਂ ਸੇਵਾਦਾਰ ਇੱਥੇ ਬੜਾ ਹੁੰਮ ਹੁਮਾ ਕੇ ਉਹ ਸੇਵਾ ਕਰ ਰਹੇ ਨੇ ਤੇ ਡੈਕੋਰੇਸ਼ਨ ਦੇ ਵਿੱਚ ਦੇਖੋ, ਜਿਵੇਂ ਚੁੰਨੀਆਂ ਵਗੈਰਾ ਗੁਰਦੁਆਰਾ ਸਾਹਿਬ ਦੇ ਉੱਤੇ ਇਹ ਲਾਈਆਂ ਜਾ ਰਹੀਆਂ ਨੇ। ਗੋਲ ਆਕਾਰ ਦੇ ਵਿੱਚ ਬਣੀ ਹੋਈ ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਹੀ ਖੂਬਸੂਰਤ ਆ ਦੇਖੋ ਨਜ਼ਰ ਆਉਂਦੀ ਆ। ਇੱਕ ਅਲੱਗ ਦਿੱਖ ਇਸ ਗੁਰਦੁਆਰੇ ਦੀ ਹੈਗੀ ਆ। ਸਾਰਾ ਗੁਰਦੁਆਰਾ ਜਿਵੇਂ ਗਲਿਆਰਿਆਂ ਦੇ ਵਿੱਚ ਬਣਿਆ ਇੱਥੇ ਇਹ ਨਜ਼ਰ ਆਉਂਦਾ। ਸੋ ਬਿਲਡਿੰਗ ਦੀ ਜਿੰਨੀ ਵੀ ਬਿਲਡਿੰਗ ਹੈਗੀ ਆ, ਉਹਨੂੰ ਵਾਈਟ ਚਿੱਟੇ ਰੰਗ ਦਾ ਜਿਹੜਾ ਉਹ ਪੇਂਟ ਹੋਇਆ ਹੋਇਆ, ਜਿਵੇਂ ਚਾਂਦੀ ਜਿਹੜੀ ਆ ਉਹ ਪੂਰੇ ਇਲਾਕੇ ਦੇ ਵਿੱਚ ਬਿਖਰੀ ਹੋਵੇ, ਇੰਜ ਨਜ਼ਰ ਆਉਂਦਾ। ਸੋ ਆਹ ਰਸਤੇ ਦੇ ਵਿੱਚ ਇੱਕ ਸੇਵਾਦਾਰ ਵੀਰ ਇੱਥੇ ਜਿਹੜਾ ਸਫਾਈ ਕਰਦਾ ਇਹ ਇੱਥੋਂ ਨਜ਼ਰ ਆਉਂਦਾ ਤੇ ਬੜਾ ਹੀ ਮਨਮੋਹਕ ਇਹ ਰਸਤਾ। ਇੱਕ ਪਾਸੇ ਸਬਜ਼ੀਆਂ ਭਾਜੀਆਂ ਤੇ ਫਲਦਾਰ ਬੂਟੇ ਜਿਹੜੇ ਆ ਉਹ ਲੱਗੇ ਹੋਏ ਇਹ ਇੱਥੇ ਸਾਨੂੰ ਨਜ਼ਰ ਆਉਂਦੇ ਆ। ਕੁਝ ਅੰਬਾਂ ਦੇ ਦਰਖਤ ਵੀ ਨਜ਼ਰ ਆਉਂਦੇ ਆ ਤੇ ਹਰ ਤਰ੍ਹਾਂ ਦੀ ਸਬਜ਼ੀ ਭਾਜੀ ਇੱਕ ਔਰਗੈਨਿਕ ਢੰਗ ਦੇ ਨਾਲ ਮਹਾਂਪੁਰਸ਼ ਇੱਥੇ ਤਿਆਰ ਕਰਾਉਂਦੇ ਆ, ਜਿਹੜੀ ਲੰਗਰਾਂ ਦੇ ਵਿੱਚ ਵਰਤੀ ਜਾਂਦੀ ਆ। ਸੋ ਜੇ ਬਾਲਣ ਦੀ ਗੱਲ ਕਰੀਏ, ਸੁੱਕੇ ਬਾਲਣ ਦਾ ਪ੍ਰਬੰਧ ਜਿਹੜਾ ਆ ਉਹ ਬੜੇ ਸੁਚੱਜੇ ਢੰਗ ਦੇ ਨਾਲ ਆ ਤੁਸੀਂ ਦੇਖ ਸਕਦੇ ਆ। ਸ਼ੈੱਡ ਉਹਦੇ ਲਈ ਸਪੈਸ਼ਲ ਬਣਾਇਆ ਹੋਇਆ ਤੇ ਉਹਦੇ ਵਿੱਚ ਬਾਲਣ ਜਿਹੜਾ ਆ ਉਹ ਬੜਾ ਤਰਤੀਬੱਧ ਇੱਥੇ ਰੱਖਿਆ ਹੋਇਆ ਵੀ ਨਜ਼ਰ ਆਉਂਦਾ। ਸੋ ਅੱਗੇ ਆਪਾਂ ਚੱਲਦੇ ਹਾਂ ਤਾਂ ਦੇਖਦੇ ਹਾਂ ਕਿ ਜਿਹੜੇ ਗੁਰਦੁਆਰਾ ਸਾਹਿਬ ਦੇ ਪ੍ਰੇਮੀ ਕੋ ਸੇਵਾਦਾਰ ਹੈਗੇ ਆ, ਉਹ ਬਰਸ਼ੀ ਦੇ ਵਿੱਚ ਜਿਹੜੇ ਬਰਤਨ ਆ ਉਹ ਵਰਤੇ ਜਾਣੇ ਆ, ਉਹਨਾਂ ਦੀ ਸਫਾਈ ਅਗਾਊਂ ਉਹ ਕਰ ਰਹੇ ਆ। ਤੇ ਆਹ ਏਰੀਏ ਦੇ ਵਿੱਚ 20 ਤਰੀਕ ਨੂੰ ਬਹੁਤ ਹੀ ਵੱਡੀ ਪੱਧਰ ਤੇ ਸੰਗਤਾਂ ਨੇ ਇੱਥੇ ਲੰਗਰ ਪ੍ਰਸ਼ਾਦਾ ਜਿਹੜਾ ਉਹ ਛਕਣਾ। ਆਹ ਜਿਹੜਾ ਸਥਾਨ ਤੁਸੀਂ ਦੇਖਦੇ ਆ, ਗੁਰਦੁਆਰਾ ਸਾਹਿਬ ਦੇ ਮੁੱਖ ਦੁਆਰ ਦੇ ਇੱਥੇ ਹਰ ਇਨਸਾਨ ਹੱਥ ਆਪਣੇ ਧੋ ਕੇ ਤੇ ਪੈਰ ਆਹ ਦੇਖੋ ਥੱਲੇ ਜਿਹੜਾ ਬਣੀ ਹੋਈ ਹੈ ਖੇੜ, ਉਹਦੇ ਵਿੱਚ ਧੋ ਕੇ ਤੇ 21 ਫੁੱਟ ਦਾ ਨਿਸ਼ਾਨ ਸਾਹਿਬ ਇੱਥੇ ਲੱਗਾ ਹੋਇਆ, ਬਹੁਤ ਹੀ ਵਧੀਆ ਤੇ ਨਿਸ਼ਾਨ ਸਾਹਿਬ, ਕਿਉਂਕਿ ਗੁਰਦੁਆਰਾ ਸਾਹਿਬ ਦੇ ਜਿਹੜਾ ਅਸੀਂ ਕਹਿ ਲਈਏ ਵੀ ਵਿਹੜਾ, ਉਹਦੇ ਗੱਭੇ ਲੱਗਿਆ ਹੋਇਆ। ਪਰਿਕਰਮਾ ਕਰਨ ਲਈ ਉਹਦੇ ਆਲੇ ਦੁਆਲੇ ਬਹੁਤ ਹੀ ਵਧੀਆ ਚਾਰ ਦੀਵਾਰੀ ਵੀ ਇਹ ਇੱਥੇ ਬਣੀ ਹੋਈ ਹੈ। ਦੂਰੋਂ ਦੂਰੋਂ ਆ ਕੇ ਸੰਗਤਾਂ ਨਤਮਸਤਕ ਹੁੰਦੀਆਂ ਤੇ ਆਪਣੇ ਜਿਹੜੀਆਂ ਦਿਲ ਦੀਆਂ ਗੱਲਾਂ ਉਹ ਉਸ ਵਾਹਿਗੁਰੂ ਦੇ ਨਾਲ ਵੀ ਇੱਥੇ ਕਰਦੀਆਂ। ਆਮ ਰੂਟੀਨ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਜਿਹੜਾ ਆ ਉਹ ਦੂਜੀ ਮੰਜ਼ਿਲ 'ਤੇ ਹੁੰਦਾ, ਪਰ ਬਰਸ਼ੀ ਦੇ ਦਿਨਾਂ ਦੇ ਦੌਰਾਨ ਬਹੁਤ ਜ਼ਿਆਦਾ ਸੰਗਤ ਹੋਣ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਜਿਹੜਾ ਆ ਉਹ ਇਮਾਰਤ ਦੇ ਨਿਚਲੇ ਭਾਗ ਦੇ ਉੱਤੇ ਪ੍ਰਕਾਸ਼ਮਾਨ ਕੀਤਾ ਜਾਂਦਾ, ਤਾਂ ਕਿ ਜਿਹੜੀਆਂ ਸੰਗਤਾਂ ਆ ਉਹ ਜਿਹੜਾ ਥੱਲੇ ਵਿਹੜਾ ਹੈਗਾ ਉਹਦੇ ਵਿੱਚ ਵੱਧ ਤੋਂ ਵੱਧ ਬੈਠ ਜਾਂਦੀਆਂ। ਸੋ ਅੰਦਰ ਵੱਲ ਜਦੋਂ ਅਸੀਂ ਪੁੱਜਦੇ ਹਾਂ ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪ੍ਰਕਾਸ਼ਮਾਨ ਸਾਨੂੰ ਨਜ਼ਰ ਆਉਂਦੇ ਆ ਤੇ ਅਖੰਡ ਪਾਠ ਸਾਹਿਬਾਂ ਦੀ ਲੜੀ ਇੱਥੇ ਚੱਲਦੀ ਹੋਈ ਤੇ ਕੁਝ ਅਖੰਡ ਪਾਠ ਸਾਹਿਬ ਦੇ ਜਿਹੜੇ ਭੋਗ ਆ ਉਹ ਕੱਲ੍ਹ ਨੂੰ 18 ਤਰੀਕ ਜਨਵਰੀ 18 ਨੂੰ ਪੈ ਜਾਣੇ ਹਨ ਤੇ ਅਗਲਾ ਬਰਸ਼ੀ ਵਾਲੇ ਜਿਹੜੇ ਅਖੰਡ ਪਾਠ ਸਾਹਿਬ ਆ ਉਹ ਪ੍ਰਾਰੰਭ ਇੱਥੇ ਹੋਣਗੇ। ਬਹੁਤ ਹੀ ਨਿਮਰਤਾ ਸਹਿਤ, ਬਹੁਤ ਹੀ ਸੁੱਚਮ ਦੇ ਨਾਲ ਇੱਥੇ ਜਿਹੜੇ ਪਾਠੀ ਆ ਉਹ ਪਾਠ ਕਰਦੇ ਨੇ ਤੇ ਹਰ ਇੱਕ ਤਰ੍ਹਾਂ ਦੀ ਜਿਹੜੀ ਸੰਪਰਦਾ ਦੇ ਅਕੋਰਡਿੰਗ ਚੀਜ਼ ਆ ਉਹ ਇੱਥੇ ਕੀਤੀ ਜਾਂਦੀ ਆ। ਸੋ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਉਹ ਆਉਂਦੀਆਂ ਬਾਹਰਲੇ ਦੇਸ਼ਾਂ ਤੋਂ। ਸਪੈਸ਼ਲ ਕੁਝ ਲੋਕ ਅਜਿਹੇ ਵੀ ਸੰਗਤਾਂ ਹਨ ਜਿਹੜੀ ਸਪੈਸ਼ਲ ਬਰਸ਼ੀ ਦੇ ਲਈ ਆਉਂਦੇ ਹਨ। ਸੋ ਗੁਰੂ ਘਰ ਦੇ ਨਾਲ ਸੰਗਤਾਂ ਦਾ ਬਹੁਤ ਵੱਡਾ ਜਿਹੜਾ ਪਿਆਰ ਉਹ ਬਣਿਆ ਹੋਇਆ। ਸੋ ਜਦੋਂ ਅਸੀਂ ਪੌੜੀਆਂ ਚੜ੍ਹ ਕੇ ਦੂਜੀ ਮੰਜ਼ਿਲ ਵੱਲ ਜਾਂਦੇ ਹਾਂ ਤੇ ਜਿੱਥੇ ਆਮ ਦਿਨਾਂ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਵੀ ਹੁੰਦਾ, ਉੱਥੋਂ ਵੀ ਜਦੋਂ ਅਸੀਂ ਦੇਖਦੇ ਹਾਂ ਤਾਂ ਬਹੁਤ ਹੀ ਵਧੀਆ ਦ੍ਰਿਸ਼ ਚਾਰੇ ਪਾਸੇ ਇਹ ਨਜ਼ਰ ਆਉਂਦਾ।
ਗੁਰਦੁਆਰਾ ਸਾਹਿਬ ਦੇ ਲਹਿੰਦੇ ਪਾਸੇ ਦੋ ਅੰਗੀਠੇ ਮਹਾਂਪੁਰਸ਼ਾਂ ਦੇ ਬਣੇ ਹੋਏ ਹਨ, ਬਾਬੇ ਮਸਤਾਂ ਦਾ ਤੇ ਬਾਬਾ ਰਤਨ ਸਿੰਘ ਜੀਆਂ ਦਾ। ਜਦੋਂ ਅਸੀਂ ਅੰਗੀਠਿਆਂ ਦੀ ਪਰਿਕਰਮਾ ਕਰਦੇ ਹਾਂ ਤਾਂ ਚਾਰੇ ਪਾਸੇ ਸਾਨੂੰ ਫਲਦਾਰ ਬੂਟੇ ਤੇ ਬਹੁਤ ਹੀ ਵਧੀਆ ਫੁਲਵਾੜੀਆਂ ਜਿਹੜੀਆਂ ਉਹ ਵੀ ਇਹ ਬਣੀਆਂ ਨਜ਼ਰ ਆਉਂਦੀਆਂ, ਜਿਨ੍ਹਾਂ ਨੂੰ ਦੇਖ ਕੇ ਹਰ ਇੱਕ ਜਿਹੜੀ ਸੰਗਤ ਆ ਉਹ ਧੰਨ ਬਾਬਾ ਰਤਨ ਸਿੰਘ ਜੀ, ਧੰਨ ਬਾਬਾ ਰਤਨ ਸਿੰਘ ਜੀ ਕਹਿ ਉੱਠਦੀਆਂ ਤੇ ਜਿਹੜਾ ਮਨ ਆ ਉਹ ਬਾਗੋ ਬਾਗ ਉਹ ਹੋ ਜਾਂਦਾ। ਸੋ ਪਰਿਕਰਮਾ ਕਰਕੇ ਇਹ ਜਦੋਂ ਅਸੀਂ ਆਉਂਦੇ ਹਾਂ ਤਾਂ ਬਿਲਕੁਲ ਸਾਹਮਣੇ ਧੂਣਾ ਸਾਹਿਬ ਦੇ ਸਾਨੂੰ ਦਰਸ਼ਨ ਹੁੰਦੇ ਆ। ਦੱਸਣ ਸੁਣਨ ਵਿੱਚ ਇਹ ਆਉਂਦਾ ਹੈ ਕਿ ਇਹ ਜਿਹੜਾ ਧੂਣਾ ਬਹੁਤ ਹੀ ਪ੍ਰਾਚੀਨ ਸਮੇਂ ਤੋਂ ਹੈ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤਾਂ ਬਾਬੇ ਮਸਤ ਕਹਿੰਦੇ ਵੀ ਸਾਡਾ ਘੋੜਾ ਕੁਛ ਫੱਟੜ ਹੋ ਗਿਆ ਸੀ, ਦਰਿਆ ਦੇ ਵਿੱਚੋਂ ਲੰਘਦਿਆਂ ਇੱਥੇ ਆ ਕੇ ਅਸੀਂ ਆਪਣਾ ਘੋੜਾ ਬੰਨ੍ਹਿਆ ਤੇ ਰਾਤ ਜ਼ਿਆਦਾ ਹੋਣ ਕਰਕੇ ਧੂਣੀ ਬਾਲ ਕੇ ਇੱਥੇ ਸੇਕਿਆ। ਉਸ ਸਮੇਂ ਤੋਂ ਇਹ ਧੂਣਾ ਇਹ ਇੱਥੇ ਮੌਜੂਦ ਆ। ਦੂਜੇ ਜਨਮ ਦੇ ਵਿੱਚ ਬਾਬੇ ਮਸਤਾਂ ਨੇ ਇੱਥੇ ਆ ਕੇ ਸੰਗਤਾਂ ਨੂੰ ਕਿਹਾ ਕਿ ਭਾਈ ਇੱਥੇ ਪੱਟੋ, ਪਹਿਲੇ ਸਮੇਂ ਦਾ ਜਿਹੜਾ ਸਾਡੀ ਇੱਥੇ ਜਗ੍ਹਾ ਹੈ। ਜਦੋਂ ਉਹ ਪੱਟਿਆ ਗਿਆ ਤਾਂ ਉੱਥੇ ਧੂਣੇ ਦੀ ਰਾਖ ਜਿਹੜੀ ਆ ਉਹ ਮਿਲੀ ਸੀ। ਸੋ ਉਦੋਂ ਤੋਂ ਹੀ ਇਹ ਧੂਣਾ ਜਿਉਂ ਦਾ ਤਿਉਂ ਇੱਥੇ ਚੱਲ ਰਿਹਾ ਤੇ ਸੰਗਤਾਂ ਇੱਥੇ ਬੜੀ ਸ਼ਰਧਾ ਦੇ ਨਾਲ ਮੱਥਾ ਵੀ ਟੇਕਦੀਆਂ ਤੇ ਹਰ ਇੱਕ ਇਨਸਾਨ ਆਪਣੇ ਢੰਗ ਨਾਲ, ਆਪਣੀ ਰਵਾਇਤ ਨਾਲ ਸੁੱਖਾਂ ਜਿਹੜੇ ਆ ਉਹ ਵੀ ਇੱਥੇ ਸੁੱਖਦੇ ਨੇ। ਬਹੁਤ ਹੀ ਵਧੀਆ ਚੀਕਣੀ ਮਿੱਟੀ ਦੇ ਨਾਲ ਇਹ ਜਿਹੜਾ ਧੂਣਾ ਸਾਹਿਬ ਆ ਇਹਨੂੰ ਲਿਪਿਆ ਜਾਂਦਾ ਤੇ ਇੱਦਾਂ ਹੀ ਇਹਦੇ ਵਿੱਚ ਜਿਹੜੀ ਅੱਗ ਆ ਉਹ ਹਰ ਸਮੇਂ ਇੱਥੇ ਜਗਦੀ ਰਹਿੰਦੀ ਆ।
ਧੂਣਾ ਸਾਹਿਬ ਦੇ ਵਿੱਚ ਬਾਲਣ ਜਿਹੜਾ ਵਰਤਿਆ ਜਾਂਦਾ, ਉਹਨੂੰ ਵੀ ਬੜੇ ਸੁਚੱਜੇ ਢੰਗ ਦੇ ਨਾਲ ਆ ਤੁਸੀਂ ਦੇਖ ਸਕਦੇ ਆ। ਇਹ ਸਪੈਸ਼ਲ ਬਾਲਣ ਸਾਰੇ ਦਾ ਸਾਰਾ ਸਿਰਫ ਤੇ ਸਿਰਫ ਧੂਣਾ ਸਾਹਿਬ ਵਿੱਚ ਬਾਲਣ ਦੇ ਲਈ ਵਰਤਿਆ ਇਹ ਜਾਂਦਾ। ਹੁਣ ਜੇ ਪਸ਼ੂਆਂ ਵੱਲ ਆਪਾਂ ਆਈਏ ਤਾਂ ਆ ਤੁਸੀਂ ਦੇਖਦੇ ਆ ਕੁਝ ਬਿਲਕੁਲ ਹੀ ਪਿਓਰ ਜਿਹੜੇ ਦੇਸੀ ਇਹ ਗਾਇਆਂ ਹੈਗੀਆਂ, ਉਹ ਇੱਥੇ ਸਾਨੂੰ ਨਜ਼ਰ ਆਉਂਦੀਆਂ। ਕੁਛ ਟਾਈਮ ਤੋਂ ਬਾਅਦ ਇਹਨਾਂ ਨੂੰ ਜਦੋਂ ਪੱਠੇ ਪਾਉਣੇ ਆ ਤਾਂ ਇਹ ਇਹਨਾਂ ਨੂੰ ਬਾਹਰ ਲਿਆਂਦਾ ਜਾਵੇਗਾ। ਦੇਖੋ, ਤੂੜੀ ਪਾ ਕੇ ਉੱਤੇ ਦਾਣਾ ਹੁਣ ਪਾਇਆ ਜਾਣਾ। ਤੇ ਅੱਗੇ ਜਦੋਂ ਅਸੀਂ ਵੱਧਦੇ ਹਾਂ ਤਾਂ ਗੋਬਰ ਗੈਸ ਪਲਾਂਟ ਜਿਹੜੇ ਕਿ ਬਿਲਕੁਲ ਇਸ ਵਕਤ ਤਿਆਰ ਬਰ ਤਿਆਰ ਆ। ਦੇਖੋ, ਕਾਫੀ ਉੱਚੇ ਉੱਠੇ ਹੋਏ, ਇਸ ਤੋਂ ਪਤਾ ਲੱਗਦਾ ਹੈ ਕਿ ਜਿਹੜੀ ਗੈਸ ਆ ਉਹ ਬਹੁਤ ਭਰਪੂਰ ਮਾਤਰਾ ਦੇ ਵਿੱਚ ਬਣੀ ਹੋਈ ਆ। ਤੇ ਆਹ ਦੇਖੋ, ਇੱਥੇ ਗੋਬਰ ਜਿਹੜਾ ਆ ਉਹ ਪਾ ਦਿੱਤਾ ਜਾਂਦਾ ਤੇ ਉਹਨੂੰ ਮਿਕਸ ਕਰਕੇ ਜਦੋਂ ਉਹਦੇ ਵਿੱਚ ਪਾਣੀ ਮਿਲਾਉਂਦੇ ਆ ਤਾਂ ਆਟੋਮੈਟਿਕਲੀ ਗੋਬਰ ਜਿਹੜਾ ਉਹ ਗੋਬਰ ਗੈਸ ਦੇ ਵਿੱਚ ਚਲਿਆ ਜਾਂਦਾ। ਤੇ ਰਹਿੰਦ ਖੂੰਹਦ ਜਿਹੜੀ ਗੋਬਰ ਦੀ ਹੈਗੀ ਆ, ਉਹ ਇੱਕ ਪਾਸੇ ਟੈਂਕ ਬਣਿਆ ਹੋਇਆ, ਉਹ ਵੀ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਆਹ ਦੇਖੋ, ਇਹ ਜਿਹੜੀ ਰਹਿੰਦ ਖੂੰਹਦ ਗੋਬਰ ਦੀ ਹੈ, ਖਾਦ ਬਣ ਜਾਂਦੀ ਹੈ, ਤਾਂ ਉਹਦੇ ਲਈ ਵੀ ਟੈਂਕ ਜਿਹੜਾ ਉਹ ਇੱਥੇ ਬਣਾਇਆ ਹੋਇਆ ਹੈਗਾ। ਅੱਗੇ ਜੇ ਅਸੀਂ ਝਾਤ ਮਾਰੀਏ ਤਾਂ ਗੁਰਦੁਆਰਾ ਸਾਹਿਬ ਦਾ ਇਹ ਜਿਹੜਾ ਏਰੀਆ, ਇੱਥੇ 19-20 ਤਰੀਕ ਨੂੰ ਜਿੱਥੇ ਲੰਗਰ ਵੀ ਚੱਲਣੇ ਆ ਤੇ ਦੁਕਾਨਾਂ ਜਿਹੜੀਆਂ ਉਹ ਵੀ ਇੱਥੇ ਇਸ ਖੇਤ ਦੇ ਵਿੱਚ ਇੱਥੇ ਲੱਗੀਆਂ ਤੁਹਾਨੂੰ ਨਜ਼ਰ ਆਉਣਗੀਆਂ। ਗੁਰਦੁਆਰਾ ਸਾਹਿਬ ਤੋਂ ਲੰਗਰ ਵੱਲ ਜਦੋਂ ਅਸੀਂ ਵੱਧਦੇ ਹਾਂ ਤਾਂ ਆ ਤੁਸੀਂ ਦੇਖ ਸਕਦੇ ਆ ਕਿ ਕੁਝ ਸੰਗਤਾਂ ਇੱਥੇ ਮਟਰ ਜਿਹੜੇ ਕੱਢਦੇ ਵੀ ਸਾਨੂੰ ਨਜ਼ਰ ਆਉਂਦੇ ਆ। ਸੋ ਅੱਜ ਕੁਝ ਸੰਗਤਾਂ ਘੱਟ, ਪਰ ਕੱਲ੍ਹ ਪਰਸੋਂ ਤੋਂ ਫਿਰ ਸੰਗਤਾਂ ਦਾ ਜਿਹੜਾ ਉਹ ਬਹੁਤ ਵੱਡਾ ਇਕੱਠ ਇੱਥੇ ਇਹ ਨਜ਼ਰ ਆਉਂਦਾ। ਗੁਰੂ ਘਰ ਦੀ ਕਾਰ ਸੇਵਾ ਕਰਦੀ ਇਹ ਗੱਡੀ ਵੀ ਇੱਥੇ ਨਜ਼ਰੀ ਪੈਂਦੀ ਹੈ। ਸੋ ਜਿੰਨਾ ਵੀ ਕਰਿਆਨਾ ਹੈਗਾ ਆ, ਉਹ ਇਸ ਕਮਰੇ ਦੇ ਵਿੱਚ ਰੱਖਿਆ ਹੁੰਦਾ। ਬਲਵਿੰਦਰ ਸਿੰਘ ਜੀ ਬਹੁਤ ਵਧੀਆ ਸੇਵਾ ਨਿਭਾਉਂਦੇ ਆ ਤੇ ਬਹੁਤ ਤਰਤੀਬ ਵਾਈਜ਼ ਉਹਨਾਂ ਨੇ ਹਰ ਇੱਕ ਚੀਜ਼ ਨੂੰ ਇੱਥੇ ਰੱਖਿਆ ਹੁੰਦਾ। ਦੇਖੋ, MD ਮੰਡ ਲਿਖ ਕੇ ਨਿਸ਼ਾਨੀਆਂ ਜਿਹੜੀਆਂ ਉਹ ਵੀ ਇੱਥੇ ਲਾਉਂਦੇ ਤੇ ਕੁਝ ਸੰਗਤਾਂ ਧੂਫ ਜਿਹੜਾ ਆ ਉਹਨਾਂ ਨੂੰ ਪੁੜੀਆਂ ਦੇ ਵਿੱਚ ਪਾ ਕੇ ਰੱਖਦੇ ਹੋਏ ਤਾਂ ਕਿ ਬਰਸ਼ੀ ਦੇ ਜਦੋਂ ਭੋਗ ਪੈ ਜਾਂਦੇ ਆ ਤਾਂ ਪ੍ਰਸ਼ਾਦ ਦੇ ਨਾਲ ਧੂਫ ਵੀ ਸੰਗਤਾਂ ਨੂੰ ਦਿੱਤਾ ਜਾਂਦਾ। ਆਹ ਇੱਕ ਵਿਲੱਖਣ ਚੀਜ਼ ਜਿਹੜੀ ਆ, ਉਹ ਇਸ ਗੁਰਦੁਆਰਾ ਸਾਹਿਬ ਦੀ ਇੱਕ ਖਾਸੀਅਤ ਵੀ ਕਹਿ ਲਈਏ ਤਾਂ ਕੋਈ ਅਤਕਥਨੀ ਜਿਹੜੀ ਉਹ ਨਹੀਂ ਹੋਵੇਗੀ। ਖਰਾਸ ਇਹ ਬਣਾਇਆ ਹੋਇਆ ਮਹਾਂਪੁਰਸ਼ਾਂ ਦੇ ਵੇਲੇ ਦਾ। ਉਹਨਾਂ ਦਾ ਕਹਿਣਾ ਸੀ ਕਿ ਇਹ ਇੱਕ ਨਾ ਇੱਕ ਦਿਨ ਬਲਦਾਂ ਦੇ ਨਾਲ ਜ਼ਰੂਰ ਚੱਲੇਗਾ, ਇਹਦੇ ਨਾਲ ਆਟਾ ਪੀਹ ਕੇ ਜਿਹੜਾ ਲੰਗਰ ਪ੍ਰਸ਼ਾਦਾ ਉਹ ਪੱਕਿਆ ਕਰੇਗਾ। ਲੋਹਾਂ ਜਿਨ੍ਹਾਂ 'ਤੇ ਬਰਸ਼ੀ ਦੇ ਲਈ ਪ੍ਰਸ਼ਾਦੇ ਬਣਾਏ ਜਾਣੇ ਆ, ਉਹ ਵੀ ਤਿਆਰ, ਜਿੱਥੇ ਕਿਤੇ ਕੋਈ ਮੁਰੰਮਤ ਹੋਣ ਵਾਲੀ ਆ, ਉਹਦੀ ਗਾਰਾ ਲਾ ਕੇ, ਮਿੱਟੀ ਲਾ ਕੇ ਉਹਨੂੰ ਤਿਆਰ ਕੀਤਾ ਜਾਣਾ ਹੈਗਾ। ਸੋ ਲੋਹ ਦਾ ਜਿਹੜਾ ਪੱਕਿਆ ਹੋਇਆ ਪ੍ਰਸ਼ਾਦਾ ਹੁੰਦਾ, ਉਹਨੂੰ ਖਾਣ ਦਾ ਇੱਕ ਸਵਾਦ ਇੱਕ ਅਲੱਗ ਹੈਗਾ। ਅਤੇ ਲੰਗਰ ਹਾਲ ਵੱਲ ਅਸੀਂ ਜਦੋਂ ਅੰਦਰ ਜਾਂਦੇ ਹਾਂ ਤੇ ਬਹੁਤ ਹੀ ਵੱਡਾ ਲੰਗਰ ਹਾਲ ਗੁਰੂ ਘਰ ਦਾ ਬਣਿਆ ਹੋਇਆ, ਇੱਕ ਬਹੁਤ ਵੱਡਾ ਇਕੱਠ, ਇਕੱਠਿਆਂ ਬੈਠ ਕੇ ਲੰਗਰ ਇੱਥੇ ਛਕ ਸਕਦਾ ਅਤੇ ਸੇਵਾਦਾਰ ਵੀ ਮੌਜੂਦ ਇੱਥੇ ਹੈਗੇ ਨੇ। ਸਰੂਪ ਲੱਗੇ ਹੋਏ ਬਾਬੇ ਮਸਤਾਂ ਦੇ ਅਤੇ ਬਾਬਾ ਰਤਨ ਸਿੰਘ ਜੀਆਂ ਦੇ। ਅਤੇ ਅੰਦਰ ਵੱਲ ਵੀ ਇੱਕ ਵਾਰ ਝਾਤੀ ਮਾਰਾਂਗੇ, ਜਿੱਥੇ ਗੋਬਰ ਗੈਸ ਪਲਾਂਟ ਨਾਲ ਚੱਲਦੀਆਂ ਜਿਹੜੀਆਂ ਭੱਠੀਆਂ ਆ ਤੁਸੀਂ ਦੇਖ ਸਕਦੇ ਆ। ਰੋਜ਼ਾਨਾ ਰੂਟੀਨ ਦੇ ਵਿੱਚ ਜਿਹੜਾ ਲੰਗਰ ਆ ਉਹ ਇੱਥੇ ਪੱਕਦਾ। ਲੱਸੀ ਵਾਸਤੇ ਆ ਤੁਸੀਂ ਦੇਖ ਸਕਦੇ ਬਹੁਤ ਹੀ ਵੱਡਾ, ਚਾਹੇ ਇਸ ਨੂੰ ਅਸੀਂ ਚਾਟੀ ਕਹਿ ਲਈਏ ਤਾਂਬੇ ਦੀ ਜਾਂ ਪਤੀਲਾ ਕਹਿ ਲਈਏ, ਇਹਦੇ ਵਿੱਚ ਦਹੀਂ ਜਮਾ ਕੇ ਅਤੇ ਉੱਪਰ ਆ ਮੋਟਰ ਲੱਗੀ ਹੋਈ ਆ, ਮਧਾਣੀ ਦੇ ਨਾਲ ਲੱਸੀ ਜਿਹੜੀ ਆ ਉਹ ਤਿਆਰ ਕੀਤੀ ਜਾਂਦੀ ਹੈ ਅਤੇ ਸੰਗਤਾਂ ਨੂੰ ਪ੍ਰਸ਼ਾਦੇ ਦੇ ਨਾਲ ਲੱਸੀ ਜਿਹੜੀ ਆ ਉਹ ਵੀ ਇੱਥੇ ਛਕਣ ਨੂੰ ਮਿਲਦੀ ਹੈ। ਆਹ ਦੇਖੋ, ਜਿੱਥੇ ਲੰਗਰ ਬਣਾਉਣ ਵਾਸਤੇ ਹੋਰ ਪ੍ਰਸਾਧਨ ਆ ਉਹ ਵੀ ਰੱਖਿਆ ਇੱਥੇ ਨਜ਼ਰ ਆਉਂਦਾ। ਆਟਾ ਵਗੈਰਾ ਜਿਹੜਾ ਆ ਉਹਦਾ ਵੀ ਅਲੱਗ ਰੂਮ। ਅਤੇ ਜਦੋਂ ਅਸੀਂ ਇਹਨਾਂ ਰੂਮਾਂ ਚੋਂ ਨਿਕਲ ਕੇ ਪਿੱਛੇ ਵੱਲ ਜਾਂਦੇ ਹਾਂ ਤਾਂ ਬਹੁਤ ਹੀ ਪ੍ਰਾਚੀਨ ਜਿਹੜਾ ਖੂਹ ਆ, ਉਹ ਜਦੋਂ ਗੁਰਦੁਆਰਾ ਸਾਹਿਬ ਦੀ ਇੱਥੇ ਹੋਂਦ ਬਣੀ ਤਾਂ ਇਹ ਖੂਹ ਉਸੇ ਵੇਲੇ ਦਾ ਇੱਥੇ ਬਿਰਾਜਮਾਨ ਹੈਗਾ। ਆਹ ਡੋਲ ਵੀ ਉਹਨੇ ਉਸ ਪੁਰਾਣਿਆਂ ਵੇਲਿਆਂ ਦਾ ਆ ਤੁਹਾਨੂੰ ਨਜ਼ਰ ਆਉਂਦਾ, ਦੇਖ ਸਕਦੇ ਹਾਂ।
ਸੋ ਪਸ਼ੂਆਂ ਵੱਲ ਇੱਕ ਵਾਰ ਆ ਜਾਂਦੇ ਆ ਤਾਂ ਆਹ ਦੇਖੋ, ਇਹ ਉਹੀ ਦੇਸੀ ਗਾਇਆਂ ਜਿਹੜਾ ਪਹਿਲਾਂ ਮੈਂ ਇਹ ਤੁਹਾਨੂੰ ਦਿਖਾਈਆਂ ਸੀ ਤੇ ਹੁਣ ਇਹ ਬਿਲਕੁਲ ਤਿਆਰ ਆ ਆਪਣਾ ਦਾਣਾ ਪੱਕਾ ਖਾਣ ਲਈ। ਸੋ ਦਵਾਈ ਬੂਟੀ ਵੀ ਪੂਰੀ ਦੀ ਪੂਰੀ ਇੱਥੇ ਬਕਾਇਦਾ ਰੱਖੀ ਹੋਈ ਆ ਪਸ਼ੂਆਂ ਵਾਸਤੇ। ਹਰ ਤਰ੍ਹਾਂ ਦਾ ਪ੍ਰਬੰਧ ਬਾਖੂਬੀ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਸਾਨੂੰ ਨਜ਼ਰ ਆਉਂਦਾ। ਤੇ ਜਿਵੇਂ ਹੁਣ ਸਿਆਲ ਦਾ ਸਮਾਂ ਆ, ਧੁੰਦ ਕਈ ਵਾਰ ਪੂਰਾ ਦਿਨ ਹੀ ਨਹੀਂ ਹਟਦੀ ਤੇ ਪੱਲੀਆਂ ਵਗੈਰਾ ਲਾ ਕੇ ਵੀ ਪਸ਼ੂਆਂ ਨੂੰ ਜਿਹੜਾ ਆ ਉਹ ਕਮਰਾ ਗਰਮ ਰੱਖਣ ਲਈ ਬਣਾਇਆ ਹੋਇਆ। ਤੂੜੀ ਦੇ ਵੱਡੇ ਵੱਡੇ ਸ਼ੈੱਡ ਜਿਹੜੇ ਆ ਉਹ ਵੀ ਇੱਥੇ ਨਜ਼ਰ ਆਉਂਦੇ ਆ। ਜੇ ਆਪਾਂ ਗੁਰਦੁਆਰਾ ਸਾਹਿਬ ਦੀ ਚਾਰ ਦੀਵਾਰੀ ਤੋਂ ਬਾਹਰ ਵੱਲ ਜਾਈਏ ਤਾਂ ਗੁਰਦੁਆਰਾ ਸਾਹਿਬ ਦੀ ਜਿਹੜੀ ਜ਼ਮੀਨ ਆ ਉਹਦੇ ਵਿੱਚ ਜਵੀ, ਗੰਨਾ ਤੇ ਜ਼ਿਆਦਾ ਕਰਕੇ ਜੇ ਅਸੀਂ ਕਹਿ ਲਈਏ ਤਾਂ ਚਾਰਾ ਜਿਹੜਾ ਆ ਉਹੀ ਬੀਜਿਆ ਜਾਂਦਾ। ਬਾਬੇ ਕਹਿੰਦੇ ਹੁੰਦੇ ਸੀ ਵੀ ਜੇ ਡੰਗਰ ਹੈ ਤਾਂ ਲੰਗਰ ਹੈ। ਸੋ ਡੰਗਰਾਂ ਵਾਸਤੇ ਪੱਠਿਆਂ ਦਾ ਹੋਣਾ ਵੀ ਬਹੁਤ ਜ਼ਰੂਰੀ। ਦੂਰ ਦੂਰ ਤੱਕ ਜਦੋਂ ਅਸੀਂ ਨਿਗਾਹ ਮਾਰਦੇ ਹਾਂ ਤਾਂ ਹਰਿਆਵਲ ਜਿਹੜੀ ਹੈ ਉਹ ਗੁਰੂ ਘਰ ਨੂੰ ਚਾਰ ਚੰਦ ਲਾਉਂਦੀ ਹੈ। ਬਾਬਾ ਰਤਨ ਸਿੰਘ ਜੀਆਂ ਨੇ ਇਸ ਗੱਡੀ ਦੇ ਉੱਤੇ ਬਹੁਤ ਉਗਰਾਹੀਆਂ ਵੀ ਕੀਤੀਆਂ ਤੇ ਉਹਨਾਂ ਵੇਲਿਆਂ ਤੋਂ ਹੀ ਇਹ ਗੱਡੀ ਅੱਜ ਵੀ ਇੱਥੇ ਸੁਭਾਏਮਾਨ ਆ। ਸੋ ਬਹੁਤ ਹੀ ਦਰਸ਼ਨਾਕ ਇਹ ਗੱਡੀ ਜੀ, ਦੂਰੋਂ ਦੇਖ ਕੇ ਹੀ ਲੋਕ ਹੱਥ ਜੋੜ ਕੇ ਖੜ੍ਹ ਜਾਂਦੇ ਕਿ ਚਲੋ ਮਹਾਂਪੁਰਸ਼ਾਂ ਦੀ ਗੱਡੀ ਉਹ ਜਿਹੜੀ ਆਉਂਦੀ ਆ। ਅੱਜ ਵੀ ਇਹ ਚੱਲਦੀ ਆ। ਬਾਬਾ ਰਤਨ ਸਿੰਘ ਜੀਆਂ ਨੇ ਆਪਣਾ ਸਾਰਾ ਜਿਹੜਾ ਜੀਵਨ ਉਹ ਸਾਈਕਲ ਚਲਾਉਂਦਿਆਂ ਗੁਜ਼ਾਰਿਆ। ਉਹਨਾਂ ਦੀ ਯਾਦ ਦੇ ਵਿੱਚ ਇਹ ਉਹਨਾਂ ਦਾ ਸਾਈਕਲ ਵੀ ਇੱਥੇ ਵਿਰਾਜਮਾਨ ਹੈ, ਇੱਥੇ ਖੜ੍ਹਾ ਹੈ।
ਸਾਲਾਨਾ ਬਰਸੀ ਦੇ ਮੌਕੇ ਤੇ ਸਮੂਹ ਇਲਾਕਾ ਨਿਵਾਸੀ ਅਤੇ ਦੂਰ ਦੁਰਾਡੇ ਦੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਮਹਾਂਪੁਰਸ਼ਾਂ ਦੀ ਸਾਲਾਨਾ ਬਰਸੀ ਮਿਤੀ 18, 19 ਅਤੇ 20 ਜਨਵਰੀ 2025 ਦਿਨ ਸ਼ਨੀਵਾਰ, ਐਤਵਾਰ ਅਤੇ ਸੋਮਵਾਰ ਨੂੰ ਬ੍ਰਹਮ ਗਿਆਨੀ ਸੰਤ ਬਾਬਾ ਰਤਨ ਸਿੰਘ ਜੀ ਦੀ ਸਾਲਾਨਾ ਬਰਸ਼ੀ ਮਿਤੀ 5 ਫਰਵਰੀ 2025 ਦਿਨ ਬੁੱਧਵਾਰ। ਦੋ ਵਰਸ਼ੀਆਂ ਦਾ ਇੱਥੇ ਜ਼ਿਕਰ ਹੈ। ਇੱਕ ਵਰਸ਼ੀ ਹੈ ਬਾਬਾ ਮਸਤ ਭਗਤ ਸਿੰਘ ਜੀਆਂ ਦੀ 18, 19, 20 ਤੇ ਸੰਤ ਬਾਬਾ ਰਤਨ ਸਿੰਘ ਜੀ ਦੀ ਜਿਹੜੀ ਬਰਸੀ ਹੈ ਉਹ 5 ਤਰੀਕ ਨੂੰ। ਮਹਾਂਪੁਰਸ਼ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲਿਆਂ ਦੀ ਸੰਪਰਦਾ ਵਿੱਚੋਂ ਚੱਲ ਰਹੇ ਗੁਰਦੁਆਰਾ ਸ਼੍ਰੀ ਜਾਗ ਤਖਤ ਸਾਹਿਬ ਪਿੰਡ ਸੁਰਤਾਪੁਰ ਮੰਡ ਰੋਪੜ ਵਿਖੇ ਬੜੀ ਧੂਮ ਧਾਮ ਨਾਲ ਮਨਾਈ ਜਾ ਰਹੀ ਹੈ। ਸੋ ਆਪ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਮਹਾਂਪੁਰਸ਼ਾਂ ਦੀ ਸਾਲਾਨਾ ਬਰਸ਼ੀ ਦੇ ਮੌਕੇ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਮਿਤੀ 18 ਜਨਵਰੀ 2025 ਦਿਨ ਸ਼ਨੀਵਾਰ ਨੂੰ ਸਵੇਰੇ 11 ਵਜੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਅਤੇ ਮਿਤੀ 20 ਜਨਵਰੀ 2025 ਦਿਨ ਸੋਮਵਾਰ ਨੂੰ ਸਵੇਰੇ 10 ਵਜੇ ਭੋਗ ਪੈਣਗੇ। ਉਪਰੰਤ ਢਾਡੀ ਜਥੇ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ। ਸੰਤ ਬਾਬਾ ਅਮਰਜੀਤ ਸਿੰਘ ਜੀ ਡੇਰਾ ਸੰਤਗੜ੍ਹ ਹਰਖੋਵਾਲ ਵਾਲੇ ਵੀ ਸੰਗਤਾਂ ਨੂੰ ਦਰਸ਼ਨ ਦੇਣਗੇ। ਗੁਰੂ ਕਾ ਲੰਗਰ ਅਤੁੱਟ ਵਰਤੇਗਾ ਜੀ।